ਹਾਂਜੀ ਮਿੱਤਰੋ, ਕਿ ਜਿਹੜਾ ਬੰਦਾ ਨੀਤ ਦਾ ਭੁੱਖਾ ਹੁੰਦਾ ਨਾ, ਉਹ ਕਦੇ ਨਹੀਂ ਰੱਜ ਸਕਦਾ, ਤੇ ਜਿਹੜਾ ਬੰਦਾ ਨੀਤ ਦਾ ਰੱਜਿਆ ਹੁੰਦਾ ਨਾ, ਕਦੇ ਭੁੱਖਾ ਨਹੀਂ ਮਰ ਸਕਦਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਸ ਟਾਈਮ ਤੇ ਪੰਜਾਬ ਦਾ ਹਰ ਇੱਕ ਇਲਾਕਾ ਹੜ੍ਹ ਦੇ ਨਾਲ ਪ੍ਰਭਾਵਿਤ ਆ। ਜਿਹੜੇ ਪਾਸੇ ਨਿਗਾਹ ਮਾਰਦੇ ਹੋ, ਤੁਹਾਨੂੰ ਪਾਣੀ ਹੀ ਪਾਣੀ ਦਿਸ ਰਿਹਾ। ਫਸਲਾਂ ਸਭ ਡੁੱਬ ਚੁੱਕੀਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ 6-6, 7-7 ਫੁੱਟ ਪਾਣੀ ਭਰ ਚੁੱਕਿਆ। ਪਿੰਡਾਂ ਦੇ ਪਿੰਡ ਜਿੱਥੇ ਤੁਹਾਨੂੰ ਪਹਿਲਾਂ ਦਿਖਦੇ ਸੀਗਾ, ਹੁਣ ਤੁਸੀਂ ਖੜ੍ਹੇ ਹੋ ਕੇ ਦੇਖਦੇ ਹੋ, ਤੁਹਾਨੂੰ ਸਿਰਫ ਪਾਣੀ ਹੀ ਦਿਖਦਾ ਉੱਥੇ। ਤੇ YouTube ਤੇ instagram ਤੇ ਹਰ ਦੂਸਰੀ ਰੀਲ ਇਸੇ ਨਾਲ ਰਲਦੀ ਆ। ਕੋਈ ਸੇਵਾ ਦੀ ਰੀਲ ਪਾ ਰਿਹਾ, ਕੋਈ ਕਰੰਟ ਕੰਡੀਸ਼ਨ ਦੀ ਰੀਲ ਪਾ ਰਿਹਾ। ਮੈਂ ਇੱਕ ਦੋ ਵੀਡੀਓਜ਼ ਦੇਖੀਆਂ, ਸੋਚਿਆ ਤੁਹਾਡੇ ਨਾਲ ਡਿਸਕਸ ਕਰਾਂ। ਗੁਰਦਾਸਪੁਰ ਇਲਾਕੇ ਦੀ ਵੀਡੀਓ ਉਹ ਵਾਲੀ। ਉੱਥੇ ਇੱਕ ਸਰਦਾਰ ਜੀ ਆਪਣੇ ਘਰ ਦੇ ਬਾਹਰ ਖੜ੍ਹੇ ਸੀਗਾ ਤੇ ਕੁਝ ਸੇਵਾਦਾਰ ਸੇਵਾ ਲੈ ਕੇ ਗਏ। ਉਹਨਾਂ ਨੂੰ ਉਹਨਾਂ ਨੇ ਦੋ ਪੈਕਟ ਬ੍ਰੈਡ ਦੇ ਦਿੱਤੇ, ਦੋ ਬੋਤਲਾਂ ਪਾਣੀ ਦੇ ਦਿੱਤੀਆਂ। ਤੇ ਸਰਦਾਰ ਜੀ ਨੇ ਇੱਕ ਬੋਤਲ ਪਾਣੀ ਦੀ ਆਪਣੇ ਕੋਲ ਰੱਖ ਕੇ ਸੇਵਾਦਾਰਾਂ ਨੂੰ ਕਹਿੰਦੇ ਕਿ ਅੱਗੇ ਵੀ ਡੇਰੇ ਹੈਗੇ ਨੇ, ਤੁਸੀਂ ਇੱਕ ਬੋਤਲ ਪਾਣੀ ਦੀ ਉਹਨਾਂ ਨੂੰ ਵੀ ਦੇ ਦਿਓ, ਹੋ ਸਕਦਾ ਉਹਨਾਂ ਨੂੰ ਜ਼ਰੂਰਤ ਹੋਵੇ, ਕਿਉਂਕਿ ਬਹੁਤ ਸਾਰੇ ਇਲਾਕੇ ਇੱਦਾਂ ਦੇ ਨੇ ਜਿੱਥੇ ਪਹੁੰਚ ਹਜੇ ਨਹੀਂ ਹੋ ਪਾ ਰਹੀ। ਮੈਂ ਇਹ ਸੋਚ ਕੇ ਨਾ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ ਕਿ ਇਸ ਕੰਡੀਸ਼ਨ ਦੇ ਵਿੱਚ ਵੀ ਉਹ ਇਨਸਾਨ ਆਪਣੇ ਬਾਰੇ ਨਹੀਂ, ਅਗਲੇ ਬਾਰੇ ਸੋਚ ਰਿਹਾ ਕਿ ਮੈਨੂੰ ਤਾਂ ਚਲੋ ਇੱਕ ਬੋਤਲ ਮਿਲ ਗਈ, ਅਗਲੇ ਨੂੰ ਉਹ ਵੀ ਮਿਲੀ ਕਿ ਨਹੀਂ ਮਿਲੀ। ਸੱਚ ਦੱਸਾਂ ਤਾਂ ਉਹਨਾਂ ਦੀ ਜਗ੍ਹਾ ਤੇ ਸਾਡੇ ਵਿੱਚੋਂ ਕੋਈ ਵੀ ਹੁੰਦਾ, 90% ਲੋਕਾਂ ਨੇ ਕਹਿਣਾ ਸੀਗਾ ਕਿ ਯਾਰ ਤੂੰ ਦੋ ਦੇ ਛੱਡ ਕੇ ਮੈਨੂੰ ਦੋ ਹੋਰ ਪਾਣੀ ਦੀਆਂ ਬੋਤਲਾਂ ਦੇ ਦੇ। ਬਟ ਇਹ ਪੰਜਾਬੀ ਆ ਬਾਈ, ਅਗਲਾ ਕਹਿੰਦਾ ਕਿ ਮੈਨੂੰ ਇੱਕ ਮਿਲ ਗਈ ਆ, ਤੂੰ ਇੱਕ ਅਗਲੇ ਵਾਸਤੇ ਰੱਖ ਲੈ, ਕਿਉਂਕਿ ਡੇਰਿਆਂ ਦੇ ਵਿੱਚ ਪਹੁੰਚ ਘੱਟ ਹੁੰਦੀਆਂ ਨੇ। ਤੇ ਇਸੇ ਨਾਲ ਰਲਦੀ ਮੈਂ ਇੱਕ ਹੋਰ ਵੀਡੀਓ ਦੇਖੀ, ਉੱਥੇ ਰੋਡ ਦੇ ਉੱਪਰ ਲੋਕ ਤੰਬੂ ਲਾ ਕੇ ਖੜ੍ਹੇ ਨੇ ਤੇ ਰਾਸ਼ਨ ਵਾਲੇ ਜਿਹੜੇ ਵੀ ਜਾ ਰਹੇ ਨਾ, ਸਿਰਫ ਰਾਸ਼ਨ ਇਕੱਠਾ ਕਰ ਰਹੇ ਆ। ਈਵਨ ਕਿ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਨਾ ਤਾਂ ਪਾਣੀ ਆ, ਉਹਨਾਂ ਦੇ ਘਰਾਂ ਤੋਂ ਬਾਜ਼ਾਰ ਨੂੰ ਪਹੁੰਚ ਵੀ ਆਰਾਮ ਨਾਲ ਆ, ਕਿਤੇ ਪਾਣੀ ਦੀ ਕੋਈ ਦਿੱਕਤ ਨਹੀਂ। ਬਾਵਜੂਦ ਇਹਦੇ ਉਹ ਖੜ੍ਹੇ ਨੇ ਉੱਥੇ, ਰਾਸ਼ਨ ਇਕੱਠਾ ਕਰ ਰਹੇ ਨੇ, ਜੋ ਕਿ ਚੰਗੀ ਗੱਲ ਨਹੀਂ। ਇਹਦੇ ਨਾਲ ਰਾਸ਼ਨ ਜਿਹੜੇ ਸੇਵਾ ਕਰਦੇ ਨੇ, ਉਹਨਾਂ ਦਾ ਵੀ ਮਨ ਦੁਖੀ ਹੁੰਦਾ ਕਿ ਅਸੀਂ ਸੇਵਾ ਲਾਈ ਆ ਜਿਹੜੇ ਜ਼ਰੂਰਤਮੰਦ ਨੇ, ਤੇ ਇਹ ਲੋਕ ਇੱਥੇ ਬੈਠ ਕੇ ਸਿਰਫ ਰਾਸ਼ਨ ਇਕੱਠਾ ਕਰ ਰਹੇ ਨੇ, ਜਿਨ੍ਹਾਂ ਨੂੰ ਇੱਕ ਪੈਸੇ ਦਾ ਵੀ ਪ੍ਰੋਬਲਮ ਨਹੀਂ ਹੈਗੀ, ਨਾ ਹੀ ਇਹਨਾਂ ਨੂੰ ਕੋਈ ਦੁੱਖ ਆ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ। ਤੇ ਮੈਂ ਇੱਕ ਰਿਕੁਐਸਟ ਕਰਨੀ ਚਾਹੁੰਦਾ ਤੁਹਾਡੇ ਅੱਗੇ ਕਿ ਠੀਕ ਹੈ ਜੀ, ਤੁਸੀਂ ਸੇਵਾ ਕਰ ਰਹੇ ਹੋ, ਬਟ ਤੁਸੀਂ ਸੇਵਾ ਉਹਨਾਂ ਜਗ੍ਹਾਵਾਂ ਤੇ ਕਰੋ ਜਿਹੜੇ ਰੋਡ ਦੇ ਨਾਲੋਂ ਬਿਲਕੁਲ ਕੱਟ ਚੁੱਕੇ ਨੇ, ਜਿਨ੍ਹਾਂ ਦੇ ਘਰਾਂ ਤੱਕ ਜਾਂ ਡੇਰਿਆਂ ਤੱਕ ਪਹੁੰਚ ਬਹੁਤ ਮੁਸ਼ਕਿਲ ਆ। ਸੋ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਸ ਟਾਈਮ ਤੇ ਪੰਜਾਬ ਨੂੰ ਤੁਹਾਡੀ ਜ਼ਰੂਰਤ ਆ, ਉਹਨਾਂ ਦੇ ਨਾਲ ਖੜ੍ਹੋ। ਜਿੰਨੀ ਕੁ ਸੇਵਾ ਹੁੰਦੀ ਆ, ਤੁਸੀਂ ਪਲੀਜ਼ ਕਰੋ। ਬਾਕੀ ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ।